ਆਵਾਜ਼ ਨਾ ਕੁਛ ਕਰੋ, ਮੈਂ ਪਹਿਲਾਂ ਬੋਲਿਆ ਹੀ ਨਹੀਂ ਸੀ, ਬੋਲਿਆ ਹੀ ਹੋਣਾ। ਸੂਟ ਦੇਖ ਲਓ ਜੀ, ਬਹੁਤ ਹੀ ਪਿਆਰਾ ਰੰਗੋਲੀ ਵਾਲਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ ਆਲ ਓਵਰ ਸੂਟ ਰੰਗੋਲੀ ਵਾਲਾ। ਬਰੀਕੀ ਨਾਲ ਦਿਖਾਈ ਜਿਹੜਾ ਘੇਰਾ ਇਹਦਾ ਸਾਢੇ ਪੰਜ ਸੌ ਰੁਪਏ ਦੇ ਵਿੱਚ, ਨਾਲ ਦੁਪੱਟਾ ਵੀ ਟਾਈ ਐਂਡ ਡਾਈ ਦਾ, ਬਹੁਤ ਸੋਹਣਾ ਸੂਟ ਆ, ਆਲ ਓਵਰ ਲੈਸਾਂ ਲੱਗੀਆਂ, ਜਿਹਨੂੰ ਤੁਸੀਂ ਜੀ ਭਰ ਕੇ ਪਿਆਰ ਦਿੱਤਾ ਵਾ। ਰੰਗ ਆ ਗਏ ਹੁਣ ਇਹਦੇ ਵਿੱਚ ਦੁਬਾਰਾ ਚਾਰ। ਦੁਪੱਟੇ ਦੇ ਵੀ ਦਿਖਾ ਦਿਓ ਉਹੀ ਵਾਲਾ ਵਰਕ ਤੇ ਲੈਸਾਂ ਫੋਰਸ ਹੈ, ਟਾਈ ਐਂਡ ਡਾਈ ਦੁਪੱਟਾ। ਰੰਗ ਆਣਗੇ ਜੀ ਇਹਦੇ ਵਿੱਚ ਚਾਰ ਕਲਰ ਆਣਗੇ, ਚਾਰ ਦੇਖ ਲਓ ਜੀ। ਇੱਕ ਆ ਗਿਆ ਯੈਲੋ, ਬਹੁਤ ਸੋਹਣਾ ਕਲਰ ਆਏ, ਚਾਰ ਦੁਪੱਟੇ ਨਾਲ ਇਦਾਂ ਹੀ ਆ, ਸਾਢੇ ਪੰਜ ਸੌ ਰੁਪਏ ਦੇ ਵਿੱਚ। ਚੈਲੰਜ ਕੀਤਾ ਸੀ ਪਹਿਲੋਂ ਵੀ ਕਿ ਇਹ ਕੱਪੜਾ ਹੀ ਲਿਆ ਦਿਓ, ਕੱਪੜਾ ਹੀ ਨਹੀਂ ਮਿਲਣਾ, ਕਢਾਈਆਂ ਲੈਸਾਂ ਦਾ ਬਾਅਦ ਦੀਆਂ ਗੱਲਾਂ। ਲੈਸ ਵੀ ਗੁੰਮ ਲਵਾਈ ਆ, ਲੱਭਿਆ ਨਾ ਲੱਭੇ, ਇੰਨੀ ਪਿਆਰੀ ਲੈਸ ਆ। ਲਓ ਜੀ, ਹੋ ਗਏ ਜੀ ਚਾਰ ਕਲਰ। ਹੁਣ ਤੁਹਾਨੂੰ ਦਿਖਾ ਲਾਂਗੇ ਟਾਈ ਐਂਡ ਡਾਈ ਦੇ ਵਿੱਚ ਆ ਆਇਆ ਵਾ ਨੌ ਸੌ ਪੰਜਾਹ ਰੁਪਏ ਵਾਲਾ ਛੇ ਸੌ ਰੁਪਏ ਦੇ ਵਿੱਚ। ਭਾਜੀ ਖੋਲੀ ਵੀ। ਲਓ ਜੀ, ਪਹਿਲਾਂ ਦਿਖਾਓ ਗਲਾ ਘੇਰਾ, ਗਲਾ ਘੇਰਾ ਹੋ ਗਿਆ ਜੀ। ਹੁਣ ਦਿਖਾ ਲਓ ਇਹਦਾ ਬੈਕ ਆ, ਚੱਕ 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 ਚੱਕ। ਲਓ ਜੀ, ਆ ਬਾਜੂ ਬਣੇ ਆਣੇ ਆ ਜੀ, ਆ ਦੇਖੋ ਬਾਜੂ ਵੀ ਕਟਵਰਕ ਦੇ ਬਣੇ ਆਣੇ ਆ, ਬਾਜੂ ਵੀ ਕਟਵਰਕ ਦੇ। ਲਓ ਜੀ, ਕੀ ਆ?
ਇਹ ਸਲਵਾਰ ਤੇ ਵਰਕ।
ਬਾਟਮ ਤੇ ਆਣਾ ਵਾ, ਚਾਹੇ ਬਾਜੂ ਤੇ ਲਿਆਓ, ਚਾਹੇ ਬਾਜੂ ਤੇ ਲਿਆਓ, ਚਾਹੇ ਬਾਟਮ ਤੇ ਲਿਆਓ।
ਹਾਂਜੀ ਹਾਂਜੀ।
ਲਓ ਜੀ, ਨਹੀਂ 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 ਨਹੀਂ, ਇਹ ਸਲਵਾਰ ਤੇ ਆਣਾ, ਸੌਰੀ ਸੌਰੀ ਸੌਰੀ, ਇਹ ਬਾਟਮ ਤੇ ਹੀ ਆਣਾ ਜਿਹੜਾ ਮੈਂ ਵਰਕ ਦਿਖਾ ਲਿਆ, ਬਾਜੂ ਤੇ ਆਹ ਵਰਕ ਆਇਆ ਵਾ।
ਇਹਦੇ ਪਿੱਛੇ ਵੀ ਵਰਕ ਹੈ, ਬਾਜ਼ੂ ਤੇ, ਬਾਜ਼ੂ ਦੇ ਪਿੱਛੇ।
ਸੌਰੀ ਸੌਰੀ, ਓਕੇ ਆ ਤੁਸੀਂ, ਸਹੀ ਸਹੀ। ਬਹੁਤ ਹੀ ਸੋਹਣਾ ਸੂਟ ਆ ਜੀ, ਤੇ ਨਾਲ ਦੁਪੱਟਾ ਆਹੀ ਵਾਲਾ ਸੀ ਨਾ?
ਹਾਂਜੀ।
ਲਓ ਜੀ, ਦੁਪੱਟਾ ਵੀ ਟਾਈ ਐਂਡ ਡਾਈ ਦਾ ਤੇ ਪੰਖੜੀ ਲੈਸ ਲੱਗੀ ਆ ਦੁਪੱਟੇ ਨੂੰ। ਲਓ ਜੀ, ਛੇ ਸੌ ਰੁਪਏ ਦੇ ਵਿੱਚ ਜਲਦੀ ਆ ਜਾਓ, ਸਵੇਰ ਨੂੰ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਆਸ਼ੂ ਦੀ ਹੱਟੀ। ਕਲਰ ਇਹਦੇ ਵਿੱਚ ਵੀ ਤੁਹਾਨੂੰ ਦਵਾਂਗੇ ਚਾਰ। ਸਲਵਾਰ ਤੇ ਕਢਾਈ ਵਾਲਾ ਸੂਟ ਰੋਕ ਕੇ ਜਾਈਓ, ਇਹ ਚ ਵੀ ਕਲਰ ਤੁਹਾਨੂੰ ਚਾਰ ਦਵਾਂਗੇ ਛੇ ਸੌ ਰੁਪਏ ਦੇ ਵਿੱਚ। ਜਲਦੀ ਆ ਜਾਓ ਸਵੇਰ ਨੂੰ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ। ਲਓ ਜੀ, ਕਲਰ ਚਾਰਟ ਦੇਖ ਲਓ ਜੀ, ਰੰਗੋਲੀ ਆ। ਜਿਨ੍ਹਾਂ ਜਿਨ੍ਹਾਂ ਨੇ ਸੂਟ ਲਿਆ ਵਾ, ਸਵਾਇਆ ਵਾ, ਕਮੈਂਟਾਂ 'ਚ ਦੱਸਿਓ ਜੀ। ਲਓ ਜੀ, ਅਗਲਾ ਸਲਵਾਰ ਵਰਕ ਦਾ ਤੁਸੀਂ ਮੰਗਦੇ ਸੀ ਨਾ, ਦੁਪਹਿਰੇ ਮਾਲ ਮੁੱਕ ਗਿਆ ਸੀ, ਉਹ ਵੀ ਆ ਗਿਆ। ਲਓ ਜੀ, ਸਲਵਾਰ ਤੇ ਵਰਕ ਨਾਲ ਸੂਟ ਤੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਜੀ। ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ, ਨਾਲ ਮਸਲੀਨ ਦਾ ਦੁਪੱਟਾ। ਰੇਟ ਇਹਦਾ ਵੀ ਸਾਢੇ ਪੰਜ ਸੌ ਹੀ ਕੱਢਿਆ ਸੀ ਤੇ ਸਾਢੇ ਪੰਜ ਸੌ ਹੀ ਆ। ਦੁਪੱਟੇ ਵੀ ਦੇਖ ਲਓ, ਕਿਆ ਪਿਆਰੀਆਂ ਪਿਆਰੀਆਂ ਚੀਜ਼ਾਂ ਆ। ਵਾਲੀਆ ਸਾਹਿਬ, ਇੱਕ ਚੌਵੀ ਸੌ ਪੰਜਾਹ ਵਾਲਾ ਮੁੱਠਾ ਲੈ ਕੇ ਆਈਓ ਸੂਟਾਂ ਦਾ ਚੌਵੀ ਸੌ ਪੰਜਾਹ ਰੁਪਏ ਵਿੱਚ। ਆਹੀ ਵਾਲਾ, ਆਹੀ ਵਾਲਾ ਵਾਲੀਆ ਸਾਹਿਬ ਇੱਧਰ। ਹਾਂਜੀ ਹਾਂਜੀ ਹਾਂਜੀ। ਰੰਗ ਕਲਰ ਚਾਰਟ ਦੇਖ ਲਓ ਜੀ, ਇੱਕ ਦੇ ਦਿਓ ਬਸ, ਇੱਕ ਪੀਸ ਦੇ ਦਿਓ। ਰੰਗ ਇਹਦੇ ਬਹੱਤਰ ਆ, ਜਾਈ ਤੱਕ ਬਹੱਤਰ ਰੰਗ ਫੜੀਆਂ ਦੇ ਬਹੱਤਰ ਤਾਂ ਇਕੱਠੇ ਤੇ ਕੋਈ ਚੱਕ ਨਹੀਂ ਹੋਣੇ। ਤੂੰ ਇੱਕ ਗੱਲ ਕੰਮ ਕਰ, ਬਹੱਤਰ ਨਹੀਂ ਚੱਕ ਹੋਣੇ, ਸੱਤਰ ਲਿਆ। ਲਓ ਜੀ, ਆ ਇਕਹੱਤਰਵਾਂ ਮੇਕੋ ਆ। ਆ ਫੜੀਓ ਬਾਲੀ ਸਾਹਿਬ, ਦੁਪੱਟਾ ਖੋਲਿਓ। ਚੌਵੀ ਸੌ ਪੰਜਾਹ ਰੁਪਏ ਦੇ ਵਿੱਚ।
ਬਹੁਤ ਸੋਹਣਾ ਸੂਟ ਆ ਜੀ, ਚੌਵੀ ਸੌ ਪੰਜਾਹ ਰੁਪਏ ਦੇ ਵਿੱਚ। ਲਓ ਜੀ, ਆਲ ਓਵਰ ਸੂਟ ਆ, ਨਿਗਾਹ ਕਰਾ ਦਿਓ। ਖੁੱਲਿਆ ਹੀ ਆ ਪੀਸ ਅਜੇ, ਰੁਕ ਜਾ ਇੱਕ ਮਿੰਟ, ਦੁਬਾਰਾ ਖੋਲਦਾ। ਖੁੱਲਿਆ ਹੀ ਆ ਪੀਸ ਅਜੇ। ਗਲਾ, ਘੇਰਾ, ਬਾਹਾਂ ਤੇ ਨਾਲ ਦੁਪੱਟੇ ਦੇ ਜੇ ਕੋਈ ਇੰਨਾ ਵਰਕ ਦੇ ਜਵੇ, ਚੌਵੀ ਸੌ ਪੰਜਾਹ ਰੁਪਏ ਵਿੱਚ ਆਹ ਵਰਕ ਜੇ ਕੋਈ ਇੰਨਾ ਦੇ ਜਵੇ ਤੇ ਗਰੰਟੀ ਆ, ਸੂਟ ਫ੍ਰੀ ਦੇ ਦੇਵਾਂਗੇ। ਬਹੱਤਰ ਰੰਗ ਆਏ ਆ। ਲਓ ਜੀ, ਰੰਗ ਦਿਖਾਓ ਭਾਈ ਸਾਹਿਬ, ਰੰਗ। ਤੂੰ ਬਹੱਤਰ ਚੱਕ ਲਿਆ, ਤੈਨੂੰ ਕਿਹਾ ਇਕਹੱਤਰ ਲਿਆਈ, ਭਾਰੇ ਹੁੰਦੇ ਇਹ ਪੁੱਤ। ਇੱਕ ਆਹ ਕਲਰ ਨਵਾਂ ਆਇਆ ਵਾ। ਓਏ ਵਾਹ ਬਈ ਵਾਹ, ਸੂਟ ਦੇਖਿਓ ਕਿੰਨਾ ਪਿਆ। ਤੂੰ ਹਟਦਾ ਨਹੀਂ, ਸੂਟਾਂ ਦੀ ਕਢਾਈ ਟੁੱਟ ਜਾਣੀ ਹੈ ਜਿੱਦਾਂ ਚੱਕ ਚੱਕ ਮਾਰਨ ਲੱਗਾ ਤੂੰ, ਕਢਾਈ ਟੁੱਟ ਜਾਂਦੀ ਹੁੰਦੀ ਏਦਾਂ। ਬੜੇ ਨਵਾਂ ਨਵਾਂ ਲੱਗਾ ਲੱਗਦਾ ਇਹ ਕੰਮ ਤੇ, ਹਨਾ। ਲਓ ਜੀ,
ਨਵਾਂ ਕਲਰ।
ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਦੇਖਿਓ ਕਿੰਨੀ ਸੋਹਣੇ ਵਰਕ ਹੋਇਆ ਵਾ। ਬਰੀਕੀ ਨਾਲ ਖਾਈ ਜਰਾ, ਐਨ ਬਰੀਕੀ ਨਾਲ। ਸਵੇਰੇ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਹੁਣ ਲੇਡੀਜ਼ ਕੰਮ ਵੀ ਸ਼ੁਰੂ ਕਰਤਾ ਵਾ, ਆਜੋ। ਉਹ ਸਾਢੇ ਚਾਰ ਸਾਲ ਹੋ ਗਏ, ਹੁਣ ਤਾਂ ਆਜੋ। ਜੈ ਹਿੰਦ ਜੀ।